ਇਸ ਸਮੇਂ ਅਸੀਂ ਮੌਜੂਦ ਹਾਂ ਹਿਮਾਚਲ ਦੇ ਕਿਲ੍ਹੇ ਦੇ ਵਿੱਚ। ਤਸਵੀਰਾਂ ਤੁਹਾਨੂੰ ਰੂਬਰੂ ਜਿਹੜੀ ਕਰਵਾ ਦਿੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਕਿਲ੍ਹੇ ਦੇ ਵਿੱਚ ਕਾਫੀ ਲੋਕਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ ਵਾ, ਖੱਡੇ ਦੇ ਵਿੱਚ ਬੰਦ ਕਰਕੇ ਅੱਗ ਵੀ ਲਗਾਈ ਗਈ ਹੈ ਤੇ ਰਾਤ ਦੇ ਸਮੇਂ ਇਸ ਜਗ੍ਹਾ ਦੇ ਵਿੱਚ ਕੋਈ ਵੀ ਨਹੀਂ ਆਉਂਦਾ। ਉੱਥੇ ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਰਛਾਵੇਂ ਨੇ, ਉਹ ਵੀ ਲੋਕਾਂ ਨੂੰ ਨਜ਼ਰ ਆਉਂਦੇ ਆ। ਸੋ ਤਸਵੀਰਾਂ ਹੁਣ ਤੁਹਾਡੇ ਨਾਲ ਕਿਲ੍ਹੇ ਦੀਆਂ ਜਿਹੜੀਆਂ ਰੂਬਰੂ ਕਰਨ ਜਾ ਰਹੇ ਹਾਂ। ਸੋ ਦੇਖ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਤੇ ਤੁਸੀਂ ਇਹ ਖੱਡੇ ਜਿਹੜੇ ਤੁਸੀਂ ਦੇਖ ਰਹੇ ਹੋ ਤੇ ਦੂਜੀ ਥਾਵਾਂ ਤੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਇਹ ਜਿਹੜੇ ਤੁਸੀਂ ਖੱਡੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਇੱਥੇ ਲੋਕਾਂ ਦਾ, ਕਈਆਂ ਦਾ ਕਹਿਣਾ ਇਹ ਹੈ, ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਲੋਕਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਇਹ ਖੱਡੇ ਬਣਾਏ ਗਏ ਆ, ਇੱਥੇ ਕਿਸੇ ਵਿਅਕਤੀ ਦਾ ਨਾਮ ਅੰਦਰ ਲਿਖ ਕੇ ਉਸ ਤੋਂ ਬਾਅਦ ਮਾਸ, ਇੱਕ ਦੀਵਾ ਤੇ ਤੇਲ ਦੀ ਬੋਤਲ ਇੱਥੇ ਚੜ੍ਹਾ ਕੇ ਜੇ ਤੁਸੀਂ ਮੰਗ ਕੇ ਜਾਓਗੇ ਕਿ ਇੱਥੇ ਇਸੀ ਜਗ੍ਹਾ ਦੇ ਵਿੱਚ ਕੈਦ ਰਵੇ, ਤੇ ਕਹਿੰਦੇ ਆ ਕਿ ਜਿਹੜੀ ਸ਼ਕਤੀਆਂ ਆ ਉਸ ਬੰਦੇ ਦਾ ਜਿਹੜਾ ਸਾਰਾ ਕੁਝ ਜਿਹੜਾ ਤਹਿਸ ਨਹਿਸ ਕਰ ਦਿੰਦੀਆਂ। ਸੋ ਇਹ ਨੇ ਤਸਵੀਰਾਂ ਇਸ ਡਰਾਵਨੇ ਕਿਲ੍ਹੇ ਦੀਆਂ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦਾ ਇਹ ਇੱਕ ਕਿਲ੍ਹਾ ਆ ਜੋ ਦੱਸਿਆ ਜਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਥੇ ਕਈਆਂ ਦਾ ਕਹਿਣਾ ਇਹ ਵੀ ਹੈ ਕਿ ਇੱਥੇ ਥਾਂ ਥਾਂ ਤੇ ਜਿਹੜੇ ਪਰਛਾਵੇਂ ਜਿਹੜੇ ਨਜ਼ਰ ਆਉਂਦੇ ਆ, ਪਰ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਸਾਨੂੰ ਹਜੇ ਕਿਸੇ ਤਰ੍ਹਾਂ ਦੀ ਜਿਹੜੀ ਇੱਥੇ ਪਰਛਾਈ ਹੈ, ਉਹ ਬਿਲਕੁਲ ਵੀ ਜਿਹੜੀ ਨਜ਼ਰ ਨਹੀਂ ਆ ਰਹੀ। ਸੋ ਹੋਰ ਵੀ ਤੁਹਾਨੂੰ ਕਿਲ੍ਹੇ ਦੀਆਂ ਜਿਹੜੀਆਂ ਤਸਵੀਰਾਂ ਅੱਜ ਰੂਬਰੂ ਕਰਾਉਂਦੇ ਆ, ਕਿਹੜੇ ਕਿਹੜੇ ਖੰਡਰ ਦੇ ਉੱਤੇ ਕਿੱਥੇ ਰਾਜਾ ਰਹਿੰਦਾ ਸੀ, ਕਿੱਥੇ ਰਾਣੀ ਨੂੰ ਸਾੜਿਆ ਗਿਆ ਸੀਗਾ, ਇਸ ਤਰ੍ਹਾਂ ਦੀਆਂ ਜਿਹੜੀਆਂ ਜਿੰਨੇ ਮੂੰਹ ਜਿਹੜੀਆਂ ਉਨੀਆਂ ਗੱਲਾਂ, ਉਹ ਗੱਲਾਂ ਕਿੰਨੀਆਂ ਕੁ ਸਹੀ ਹੈ ਤੇ ਕਿੰਨੀਆਂ ਕੁ ਸਹੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉੱਥੇ ਤੁਹਾਨੂੰ ਇੱਕ ਖੱਡਾ ਦਿਖਾਉਂਦੇ ਆ ਜਿੱਥੇ ਤਲਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਅਨੁਸਾਰ ਮਿਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ, ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਕਿ ਇਹ ਇੱਕ ਛੋਟਾ ਜਿਹਾ ਤਲਾਬ ਹੁੰਦਾ ਸੀਗਾ ਜਿੱਥੇ ਨਹਾਉਂਦੇ ਸੀਗੇ। ਉਸ ਤੋਂ ਬਾਅਦ ਇਹੀ ਤਲਾਬ ਦੇ ਵਿੱਚ ਅੱਗ ਲਗਾ ਕੇ ਕਾਫੀ ਲੋਕਾਂ ਨੂੰ ਜਿਹੜਾ ਜਲਾ ਦਿੱਤਾ ਗਿਆ ਸੀ। ਸੋ ਤੁਹਾਨੂੰ ਦੱਸ ਦਈਏ ਕਿ ਦਿਨ ਦੇ ਸਮੇਂ ਵੀ ਇਸ ਥਾਂ ਤੇ ਕੋਈ ਨਹੀਂ ਆਉਂਦਾ ਤੇ ਰਾਤ ਦੇ ਸਮੇਂ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਜਿਹੜਾ ਰਸਤਾ ਹੈ ਕਿਸ ਤਰ੍ਹਾਂ ਦਾ ਹੈ। ਕਾਫੀ ਜਿਹੜੀ ਡਰਾਵਨੀ ਜਗ੍ਹਾ ਹੈ। ਕੀੜਿਆਂ ਦੀਆਂ ਆਵਾਜ਼ਾਂ ਜਿਹੜੀਆਂ ਆ, ਚਮਗਾਦੜਾਂ ਦੀਆਂ ਆਵਾਜ਼ਾਂ ਕਾਫੀ ਜ਼ਿਆਦਾ ਆ ਰਹੀਆਂ, ਹੋਰ ਵੀ ਜੰਗਲੀ ਜਾਨਵਰ ਦੀਆਂ ਜਿਹੜੀਆਂ ਆਵਾਜ਼ਾਂ ਆ ਰਹੀਆਂ, ਸ਼ਾਇਦ ਮਾਈਕ ਦੇ ਵਿੱਚ ਤੁਹਾਨੂੰ ਨਾ ਆਉਂਦੀਆਂ ਹੋਣ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਾਈਕ ਜਦੋਂ ਅਸੀਂ ਬੋਲਦੇ ਹਾਂ ਉਹੀ ਆਵਾਜ਼ ਚੱਕਦਾ, ਹੋਰ ਕੋਈ ਨਹੀਂ ਚੱਕਦਾ। ਸੋ ਉਹ ਵੀ ਜਿਹੜੀਆਂ ਤਸਵੀਰਾਂ ਸਾਰੀਆਂ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ। ਸੋ ਆਓ ਹੁਣ ਸਾਡੇ ਨਾਲ। ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਵਾ ਰੂਬਰੂ ਕਰ ਰਹੇ ਹਾਂ ਕਿਲ੍ਹੇ ਦੀਆਂ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਹੈ ਜਿਹਦੇ ਵਿੱਚ ਕਾਫੀ ਲੋਕਾਂ ਨੂੰ ਅੰਦਰ ਰੱਖ ਕੇ ਅੱਗ ਲਗਾ ਕੇ ਜਿਹੜਾ ਸਾੜਿਆ ਗਿਆ ਸੀਗਾ।
ਸੋ ਇਸ ਕਰਕੇ ਇੱਥੇ ਕੋਈ ਆਂਦਾ ਨਹੀਂ। ਹਰ ਕਿਸੇ ਦਾ ਕਹਿਣਾ ਇਹ ਹੈ ਕਿ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਦੀ ਜਿਹੜੀ ਹਲਚਲ ਹੈ, ਉਹ ਮਹਿਸੂਸ ਹੁੰਦੀ ਹੈ। ਪਰ ਫਿਲਹਾਲ ਹਜੇ ਤੱਕ ਜੇ ਅਸੀਂ ਗੱਲ ਕਰੀਏ, ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਹਲਚਲ ਜਿਹੜੀ ਹੈ ਮਹਿਸੂਸ ਬਿਲਕੁਲ ਵੀ ਨਹੀਂ ਹੋ ਰਹੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਾਫੀ ਡਰਾਵਨਾ ਜਿਹੜਾ ਇਹ ਕਿਲ੍ਹਾ ਹੈ, ਕਾਫੀ ਖੰਡਰ ਹੈ। ਸੋ ਜੇ ਲਾਈਟ ਬੰਦ ਕਰ ਦਈਏ ਤਾਂ ਤੁਹਾਨੂੰ ਦਿਖਾਈਏ ਕਿ ਕੁਝ ਵੀ ਨਹੀਂ ਤੁਹਾਨੂੰ ਨਜ਼ਰ ਆਏਗਾ। ਸੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਲਾਈਟ ਜਿਹੜੀ ਹੈ ਜ਼ਰੂਰ ਬੰਦ ਕੀਤੀ ਜਾਵੇ, ਤਾਂ ਕਿ ਕਿੰਨਾ ਕੁ ਹਨੇਰਾ ਹੈ ਉਹ ਜਰਾ ਤੁਹਾਨੂੰ ਸਾਰਿਆਂ ਨੂੰ ਜਿਹੜਾ ਇਸ ਟਾਈਮ ਪਤਾ ਲੱਗੇ। ਸੋ ਦੇਖ ਸਕਦੇ ਹੋ ਕਿ ਹੁਣ ਜਿਹੜਾ ਕੁਝ ਵੀ ਨਜ਼ਰ ਨਹੀਂ ਆ ਰਿਹਾ। ਸੋ ਕੈਮਰਾਮੈਨ ਨੂੰ ਕਹੂੰਗਾ ਲਾਈਟ ਜ਼ਰਾ ਫਿਰ ਦੁਬਾਰਾ ਔਨ ਕਰ ਲਏ। ਸੋ ਇਹ ਰਸਤੇ ਨੇ, ਤੁਹਾਨੂੰ ਦੱਸ ਦਈਏ ਕਿ ਇਹ ਵੀ ਜਿੱਦਾਂ ਕਿਲ੍ਹਿਆਂ ਦੇ ਵਿੱਚ ਕਾਫੀ ਖੂਫੀਆ ਰਸਤੇ ਹੁੰਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਕਾਫੀ ਖੂਫੀਆ ਰਸਤੇ ਆ, ਪਰ ਫਿਲਹਾਲ ਅਸੀਂ ਸੋਚ ਰਹੇ ਹਾਂ ਇਹਦੇ ਅੰਦਰ ਨਾ ਜਾਈਏ। ਪਰ ਕਾਫੀ ਇਸ ਤਰ੍ਹਾਂ ਦੇ ਇੱਥੇ ਦਰਵਾਜ਼ੇ ਨੇ। ਸੋ ਇੱਕ ਵਾਰੀ ਜਿਹੜਾ ਤੁਹਾਨੂੰ ਸਾਰਾ ਵਿਊ ਵੀ ਦਿਖਾ ਦਿੰਦੇ ਆ ਤਸਵੀਰਾਂ ਰਾਹੀਂ ਕਿ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਆ ਪੇੜ ਇੱਥੇ ਸਾਰੇ ਸੁੱਕੇ ਹੋਏ ਆ। ਸੋ ਤਸਵੀਰਾਂ ਤੁਸੀਂ ਦੇਖ ਹੀ ਲਈਆਂ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਝਾੜੀਆਂ ਇੱਥੇ ਹੈਗਾ। ਉੱਥੇ ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਉਂਦੇ ਆ ਕਿ ਇੱਥੇ ਵਾਕਈ ਕੋਈ ਪਰਛਾਈ ਕਿਸ ਤਰ੍ਹਾਂ ਦੀ ਹੈ ਜਾਂ ਨਹੀਂ। ਸੋ ਤੁਹਾਨੂੰ ਦੱਸ ਦਈਏ, ਇਹ ਵੀ ਕਿਲ੍ਹਿਆਂ ਦੇ ਜਿਹੜੇ ਦਰਵਾਜ਼ੇ ਆ, ਇੱਥੇ ਵੀ ਤੁਹਾਨੂੰ ਦਿਖਾ ਦਿੰਦੇ ਆ। ਸੋ ਤੁਹਾਨੂੰ ਦੱਸ ਦਈਏ ਕਿ ਇੱਥੋਂ ਤੇ ਸਾਰੀ ਜਗ੍ਹਾ ਬੰਦ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾ ਦੇਵੇ ਸਾਰੇ ਦਰਸ਼ਕਾਂ ਨੂੰ। ਸੋ ਦੂਜੀ ਸਾਈਡ ਤੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇਹ ਜਿਹੜਾ ਖੰਡਰ ਹੈ ਸਾਈਡ ਨੂੰ ਜਾ ਰਿਹਾ, ਰਸਤਾ ਨਿਕਲ ਰਿਹਾ। ਸੋ ਇਹਦੇ ਉੱਪਰ ਕੀ ਚੀਜ਼ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਸੀਂ ਇਸ ਟਾਈਮ ਕਿਲ੍ਹੇ ਦੀ ਜਿਹੜੀ ਛੱਤਾਂ ਆ, ਉਹਦੇ ਥੱਲੇ ਇਸ ਟਾਈਮ ਅਸੀਂ ਮੌਜੂਦ ਹਾਂ। ਸੋ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਡਰਾਵਨੀ ਜਗ੍ਹਾ ਹੈ, ਇੱਥੇ ਕਿਸੇ ਨੂੰ ਵਾਕਈ ਨਹੀਂ ਆਉਣਾ ਚਾਹੀਦਾ। ਸ਼ਾਇਦ ਇਸੇ ਕਰਕੇ ਕੋਈ ਵੀ ਰਾਤ ਦੇ ਸਮੇਂ ਇੱਥੇ ਨਹੀਂ ਆਉਂਦਾ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਅੰਦਰ ਕਮਰਿਆਂ ਦੀਆਂ। ਸੋ ਇਹ ਨੇ ਤਸਵੀਰਾਂ ਇਸ ਡਰਾਵਨੇ ਕਿਲ੍ਹੇ ਦੀਆਂ। ਸੋ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਵੀ ਖਾਨੇ ਬਣਾਏ ਗਏ ਆ ਤੇ ਇੱਥੇ ਨਾਮ ਵੀ ਲਿਖੇ ਗਏ ਆ ਲੋਕਾਂ ਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ ਦੀਵਾਰ ਦੇ ਉੱਤੇ।
ਸੋ ਇਹ ਤਸਵੀਰਾਂ ਨੇ ਇਸ ਡਰਾਵਨੇ ਕਿਲ੍ਹੇ ਦੀਆਂ। ਤੁਹਾਨੂੰ ਦੱਸ ਦਈਏ ਕਿ ਰਾਤ ਦੇ ਸਮੇਂ ਇੱਥੇ ਕੋਈ ਵੀ ਨਹੀਂ ਆਉਂਦਾ। ਦਿਨ ਦੇ ਸਮੇਂ ਵੀ ਤੁਹਾਨੂੰ ਦੱਸ ਦਈਏ ਕਿ ਇੱਥੇ ਬਹੁਤ ਘੱਟ ਲੋਕੀ ਆਉਂਦੇ ਨੇ। ਪਰ ਫਿਰ ਵੀ ਸਾਰਿਆਂ ਦਾ ਕਹਿਣਾ ਇਹ ਸੀਗਾ ਕਿ ਜੇ ਤੁਸੀਂ ਉੱਥੇ ਜਾਓ, ਉੱਥੇ ਤੁਹਾਨੂੰ ਵਾਕਈ ਕੁਛ ਨਾ ਕੁਛ ਜ਼ਰੂਰ ਦਿਖੇਗਾ, ਜਿਸ ਤਰ੍ਹਾਂ ਤੁਸੀਂ ਪਹਿਲੇ ਚੀਜ਼ਾਂ ਦੇ ਵਿੱਚ ਦੇਖਿਆ ਸੀਗਾ। ਤੇ ਹੈਰਾਨਗੀ ਵਾਲੀ ਗੱਲ ਹੈ ਕਿ ਅਸੀਂ ਇਸ ਜਗ੍ਹਾ ਦੇ ਵਿੱਚ ਆਏ ਹਾਂ, ਜਗ੍ਹਾ ਜ਼ਰੂਰ ਡਰਾਵਨੀ ਆ, ਆਵਾਜ਼ਾਂ ਵੀ ਬਹੁਤ ਅਜੀਬ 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 ਜਿਹੀਆਂ ਇੱਥੋਂ ਆ ਰਹੀਆਂ ਵਾ। ਹਰੇਕ ਜਗ੍ਹਾ ਤੇ ਖਾਲੀ ਕੋਨੇ ਬਣੇ ਹੋਏ ਆ, ਪਤਾ ਨਹੀਂ ਇਸ ਕੋਨਿਆਂ ਦੇ ਅੰਦਰ ਕਿਹੜੇ ਜਾਨਵਰ ਹੈ ਜਾਂ ਕੀ ਹੈ, ਅਸੀਂ ਕੁਛ ਕਹਿ ਨਹੀਂ ਸਕਦੇ ਫਿਲਹਾਲ। ਪਰ ਇਹ ਹੈ ਕਿ ਬਿਲਕੁਲ ਵੀ ਇਸ ਤਰ੍ਹਾਂ ਦੀ ਜਗ੍ਹਾ ਦੇ ਵਿੱਚ ਕਿਸੇ ਨੂੰ ਇਕੱਲਿਆਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਕਈ ਸਾਡੀ ਵੀਡੀਓ ਦੇਖ ਕੇ ਹੀ ਪ੍ਰਭਾਵਿਤ ਹੁੰਦੇ ਆ, ਲੋਕਾਂ ਦਾ ਦਿਲ ਕਰਦਾ ਆ ਕਿ ਅਸੀਂ ਵੀ ਹੌਂਟਡ ਪਲੇਸ ਦੇ ਵਿੱਚ ਜਾ ਕੇ ਦੇਖੀਏ, ਪਰ ਇੱਥੇ ਵਾਕਈ ਨਹੀਂ ਆਉਣਾ ਚਾਹੀਦਾ। ਇਸ ਕਰਕੇ ਜਿਨ੍ਹਾਂ ਦੇ ਲਾਗੇ ਜਗ੍ਹਾ ਪੈਂਦੀ ਹੈ, ਇਸ ਕਰਕੇ ਉਹ ਵੀ ਨਹੀਂ ਇੱਥੇ ਆਉਂਦੇ। ਸੋ ਆਵਾਜ਼ਾਂ, ਛੜ ਛੜ ਦੀ ਆਵਾਜ਼ ਜ਼ਰੂਰ ਇੱਥੇ ਆਉਂਦੀ ਹੈ, ਸ਼ਾਇਦ ਪਤਾ ਨਹੀਂ ਤੁਹਾਨੂੰ ਸੁਣਦੀ ਹੋਏਗੀ ਕਿ ਨਹੀਂ ਸੁਣਦੀ ਹੋਏਗੀ, ਪਰ ਇੱਥੇ ਜਿਹੜੀ ਆਵਾਜ਼ਾਂ ਆ ਛਨ ਛਨ ਦੀਆਂ ਜ਼ਰੂਰ ਆ ਰਹੀਆਂ। ਬਟ ਫਿਲਹਾਲ ਹਜੇ ਤੱਕ ਸਾਨੂੰ ਇੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਪਰਛਾਵਾਂ ਜਿਹੜਾ ਆ ਉਹ ਨਜ਼ਰ ਨਹੀਂ ਆ ਰਿਹਾ। ਸੋ ਤਸਵੀਰਾਂ ਇੱਕ ਵਾਰੀ ਫਿਰ ਰੂਬਰੂ ਕਰਵਾ ਦਿੰਦੇ ਹਾਂ ਤੁਹਾਨੂੰ ਹੁਣ ਪੂਰੇ ਕਿਲ੍ਹੇ ਦੀਆਂ। ਦੇਖ ਸਕਦੇ ਹੋ ਕਿ ਕਿੰਨੀ ਕੁ ਉੱਪਰ ਆਏ ਹਾਂ ਕਿ ਆਸਮਾਨ ਵੀ ਹੁਣ ਜਿਹੜਾ ਆ ਬੜਾ ਨਜ਼ਦੀਕ ਲੱਗ ਰਿਹਾ। ਸੋ ਹੋਰ ਵੀ ਜਿਹੜੀ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਹਾਂ, ਦੇਖਦੇ ਹਾਂ ਸਾਨੂੰ ਕਿਸ ਤਰ੍ਹਾਂ ਦਾ ਕੋਈ ਪਰਛਾਵਾਂ ਨਜ਼ਰ ਆਉਂਦਾ ਹੈ ਜਾਂ ਨਹੀਂ ਆਉਂਦਾ। ਸੋ ਕਿਲ੍ਹਾ ਸਾਰਾ ਜਿਹੜਾ ਆ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਰੂਬਰੂ ਕਰਵਾ ਹੀ ਦਿੱਤਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਜਗ੍ਹਾ ਜਿਹੜੀ ਹੈ ਕਾਫੀ ਡਰਾਵਨੀ ਹੈ, ਪਰ ਫਿਲਹਾਲ ਸਾਨੂੰ ਇਸ ਤਰ੍ਹਾਂ ਦੀ ਇੱਥੇ ਕੋਈ ਵੀ ਚੀਜ਼ ਹਜੇ ਦਿਖਣ ਨੂੰ ਨਹੀਂ ਮਿਲੀ। ਪਰ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਛ ਹੈਗਾ ਤੇ ਕਈਆਂ ਦਾ ਕਹਿਣਾ ਹੈ ਕਿ ਨਹੀਂ ਹੈਗਾ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਜਗ੍ਹਾ ਵਾਕਈ ਡਰਾਵਨੀ ਹੈ ਜਾਂ ਨਹੀਂ ਹੈ, ਇੱਥੇ ਇਸ ਤਰ੍ਹਾਂ ਦੀ ਕੋਈ ਪਰਛਾਈ ਹੈ ਜਾਂ ਨਹੀਂ ਹੈ, ਪਰ ਰਾਤ ਦੇ ਸਮੇਂ ਜਿਹੜਾ ਇੱਥੇ ਆਉਣਾ ਖਤਰਿਆਂ ਤੋਂ ਖਾਲੀ ਨਹੀਂ ਹੈਗਾ। ਇਸ ਕਰਕੇ ਸਾਡੇ ਵੱਲੋਂ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਸਾਡੀ ਵੀਡੀਓ ਦੇਖ ਕੇ ਵੀ ਕਈਆਂ ਦਾ ਦਿਲ ਕਰਦਾ ਹੋਊਗਾ ਕਿ ਇਸ ਤਰ੍ਹਾਂ ਦੀ ਹੌਂਟਡ ਪਲੇਸ ਦੇ ਵਿੱਚ ਜਾਂ ਇਸ ਤਰ੍ਹਾਂ ਦੀ ਡਰਾਵਨੀ ਜਗ੍ਹਾ ਦੇ ਵਿੱਚ ਜਾਈਏ। ਸੋ ਸਾਰਿਆਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਜਗ੍ਹਾ ਦੇ ਵਿੱਚ ਇਕੱਲਾ ਜਿਹੜਾ ਆ ਨਾ ਆਵੇ, ਕਿਉਂਕਿ ਜਗ੍ਹਾ ਜਿਹੜੀ ਕਾਫੀ ਉੱਪਰ ਹੈਗੀ ਹੈ ਤੇ ਸਾਨੂੰ ਵੀ ਜਿਹੜੀ ਹੁਣ ਸਾਹ ਲੈਣ ਦੇ ਵਿੱਚ ਪ੍ਰੋਬਲਮ ਹੋ ਰਹੀ ਹੈ। ਸੋ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਹੋਰ ਤੁਹਾਡੇ ਨਾਲ ਲੈ ਕੇ ਰੂਬਰੂ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਹਿਮਾਚਲ।